ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਆ। ਜੱਗੇ ਘੋਲੀਏ ਦੇ ਘਰੇ ਆਏ ਆ। ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ। ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ, ਇਸ ਏਰੀਏ ਚੋਂ ਸਾਰਿਆਂ ਨਾਲੋਂ ਮੁੱਲ ਰੇਟ ਘੱਟ ਜੱਗੇ ਦੇ ਹੁੰਦੇ ਆ। ਬਹੁਤ ਸਾਰੇ ਵਪਾਰੀ ਵੀ ਇਸ ਘਰੋਂ ਪਸ਼ੂ ਲੈ ਜਾਂਦੇ ਆ। ਮੈਂ ਅੱਗੇ ਆਮ ਵੀ ਗੱਲਾਂ ਕਰਦਾ ਨਾ, ਵਪਾਰੀ ਤਾਂ ਉਸੇ ਘਰੋਂ ਪਸ਼ੂ ਲੈਂਦਾ ਜਿਹਨੂੰ 4000 ਪਸ਼ੂ ਭਾਅ 'ਚ ਮਿਲਦਾ, ਕਿਉਂਕਿ ਉਹਨੇ ਵੀ ਅੱਗੇ ਜਾ ਕੇ ਨਫਾ ਲੈਣਾ ਹੁੰਦਾ, ਤੇ ਜੇ ਉਹਨੂੰ ਪਹਿਲਾਂ ਕੱਸ ਕੇ ਮਾਲ ਮਿਲੂਗਾ ਫੇਰ ਉਹਨੇ ਕਾਹਦਾ ਸੌਦਾ ਲੈਣਾ। ਤੇ ਜਦੋਂ ਵਪਾਰੀ ਇਸ ਘਰੋਂ ਪਸ਼ੂ ਲਿਜਾ ਕੇ ਅੱਗੇ ਨਫਾ ਲੈ ਕੇ ਵੇਚ ਲੈਂਦੇ ਆ, ਤੇ ਜਿਹਨੇ ਕਿਸੇ ਨੇ ਘਰੇ ਦੁੱਧ ਪੀਣ ਵਾਲੇ ਨੇ ਪਸ਼ੂ ਲੈਣਾ ਤੇ ਅਗਲਾ ਸਿੱਧਾ ਆ ਕੇ ਲੈ ਲੇ, ਉਹੀ ਤੁਹਾਨੂੰ ਭਾਅ 'ਚ ਮਿਲ ਜੂ। ਇਨਫੋਰਮੇਸ਼ਨ ਲੈ ਦੇਣਾ। 3 ਵਹਿੜਾਂ, ਇੱਕ ਦੁੱਧ ਵਾਲੀ, 2 ਗੱਭਣਾਂ ਤਿਆਰ ਹੈ, ਇੱਕ ਸੂਈ ਸਵਾਈ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9566653918।
ਜਰਸੀ ਤੋਂ ਸ਼ੁਰੂ ਕਰ।
ਜਰਸੀ ਬਈ ਜਿਹਤੋਂ ਲਈ ਆਪਾਂ, ਉਹ ਕਹਿੰਦੇ ਵੀ ਦੂਜੇ ਸੂਏ ਸੂਣਾ, ਆਪਾਂ ਤੀਜੇ ਮੰਨ ਕੇ ਲਈ ਆ।
ਠੀਕ ਹੈ।
ਤੇ ਜਿਹੜੇ ਵੀਰ ਭਰਾ ਨੇ ਲੈਣੀ ਆ ਨਾ, ਜਿਹੜਾ ਮਰਜ਼ੀ ਸੂਆ ਮੰਨ ਕੇ ਲੈ ਲਵੇ।
ਆਹ ਇੱਕ ਸੂਏ ਨਾਲ ਕਿਹੜਾ ਬੁੱਢੀ ਹੋ ਜੂ ਇਹ?
ਆਪਣੀ ਜਦਾਈ ਨਹੀਂ ਬਈ ਕਿਸੇ ਨਾਲ ਵੀ ਹੁੰਦੀ ਹੈ ਨਾ।
ਹਾਂ,
ਉਹਨੇ ਦੂਜੇ ਕੇ ਆਪਾਂ ਤੀਜੇ ਮੰਨ ਕੇ ਲਈ ਆ।
ਨਹੀਂ ਮੈਂ ਤਾਂ ਪਹਿਲਾਂ ਕਹਤਾ ਜੱਗਾ ਨਰਮ ਬੰਦਾ ਜਮਾਂ।
ਆਪਾਂ ਜਦਾਈ ਕਿਸੇ ਨਾਲ ਕਰਦੇ ਨਹੀਂ ਬਾਈ ਯਾਰ।
ਹਾਂ,
ਦੁੱਧ ਉਹਦਾ ਕਹਿੰਦੇ ਸਾਡਾ 20-22 ਕਿਲੋ ਚੋਇਆ ਵਾ, ਆਪਾਂ 17-18 ਮੰਨ ਕੇ ਲਈ ਆ।
ਸਮਾਂ
ਸਮਾਂ ਬਾਈ ਯਾਰ ਪੂਰੇ 7 ਦਿਨ ਰਹਿੰਦੇ ਆ, ਹਫਤੇ ਦੀ ਕੱਚੀ ਆ।
ਹਫਤੇ ਦੀ ਕੱਚੀ, ਜਾਇਜ਼ ਜਿਹਾ ਮੁੱਲ ਉਵੇਂ ਵਾਲਾ, ਉਹ ਲੋਕਾਂ ਵਾਲਾ ਤੇ ਆਪਦੇ ਵਾਲਾ ਦੋਵੇਂ ਦੱਸ ਦੇ।
ਯਾਰ ਲੋਕਾਂ ਵਾਲਾ ਕਰਨਾ ਹੋਵੇ ਤਾਂ 65,000 ਆ, 55 ਚੋਂ 100 ਛੱਡਣਾ।
ਲਓ ਜੀ, ਬਾਈ ਕਹਿੰਦਾ ਜਿਹਤੋਂ ਲਈ ਉਹ ਕਹਿੰਦੇ 19-20 ਦੁੱਧ ਚੋਇਆ, ਪਰ ਬਾਈ ਕਹਿੰਦਾ ਆਪਾਂ ਤਾਂ 17-18 ਕਿਲੋ ਮੰਨ ਕੇ ਲਈ ਆ। ਹੋਰ ਕਿਸੇ ਕੋਲ ਹੀ ਹੁੰਦੀ ਤਾਂ ਬਾਈ ਕਹਿੰਦਾ 65,000 ਮੁੱਲ ਕਰਨਾ ਸੀ ਅਗਲੇ ਨੇ, ਪਰ ਬਾਈ ਕਹਿੰਦਾ ਆਪਾਂ 50 ਤੇ 5 55 ਦੀ ਦੇ ਦੇਣੀ ਆ। ਵਲ ਢਿੱਲਾਂ ਬਹੁਤ ਪਈਆਂ ਕਿਉਂਕਿ ਵੀਡੀਓ ਬਣਾਉਣੀ ਕਰਕੇ ਜਾਨਵਰ ਸਾਰੇ ਬਾਹਰ ਕੱਢੇ ਸੀ, ਨਹੀਂ ਅੰਦਰ ਸੀਗੇ ਉਹ, ਤਾਂ ਹੀ ਅੰਦਰ ਪੱਖੇ ਥੱਲੇ ਖਿੱਚ ਕੇ ਲੈ ਆਈ ਸੀ। ਵਲ ਢਿੱਲਾਂ ਬਹੁਤ ਪਈਆਂ, ਲੇਵਾ ਸੋਹਣਾ ਵੱਡਾ, ਚਾਰ ਹੀ ਥਣ ਆ, ਗੁਲਾਬੀ ਹੱਥ ਦੀ ਚਵਾਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਹਵਾਨਾ ਸਾਰਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ। ਹਫਤੇ ਦੀ ਕੱਚੀ ਆ, ਝੋਲ ਵਾਲੀ ਵਹਿੜ ਆ, ਲੇਵਾ ਲਾਊ ਬਹੁਤ। ਜਿੱਦਣ ਜਰਸੀ ਤਿਆਰ ਹੋ ਜਾਂਦੀ ਆ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂਣਾ ਇਹਨੇ। 17-18 ਕਿਲੋ ਮੰਨ ਕੇ ਬਾਈ ਕਹਿੰਦਾ ਲਈ ਆ, 17-18 ਕਿਲੋ ਮੰਨ ਕੇ ਕੋਈ ਵੀ ਸੌਦਾ ਕਰ ਲੇ, ਗੱਲ ਜੱਗੇ ਦੀ ਪੱਕੀ ਆ। ਹੋਰ ਕਿਸੇ ਦੇ ਘਰੇ ਖੜੀ ਹੁੰਦੀ ਤਾਂ 60-65 ਦੀ ਕਹਿਣਾ ਸੀ ਅਗਲੇ ਨੇ, ਕਹਿਣਾ ਬਾਈ ਦੇਊਂਗਾ, ਪਰ ਜੱਗਾ ਨਰਮਾ, ਮੁੱਲ ਜਾਇਜ਼ ਹੀ ਹੁੰਦੇ ਆ। 1500 ਨਾਲ ਹੀ ਜੱਗਾ ਅੱਗੇ ਪਸ਼ੂ ਸੇਲ ਕਰ ਦਿੰਦਾ। ਨਹੀਂ ਕੋਈ ਵਪਾਰੀ 1500 ਨਫਾ ਨਹੀਂ ਲੈਂਦੇ, ਕੋਈ 2000 ਲੈਂਦਾ, ਕੋਈ 5000 ਲੈਂਦਾ, ਕੋਈ 10,000 ਲੈਂਦਾ।
ਤੇ ਦੁੱਧ ਵੀ ਇਹਨਾਂ ਨੇ 25 ਕਿਲੋ ਕਹਿਣਾ ਸੀ ਬਾਈ ਇਹਦਾ, 20-22 ਦਾ ਕਿਲੋ ਉਹ ਕਹਿੰਦੇ ਚੋਇਆ ਵਾ ਸਾਡਾ, ਆਪਾਂ 18-19 ਮੰਨ ਕੇ ਲਈ ਆ।
ਹਾਂ ਠੀਕ ਹੈ,
ਤੇ ਮੁੱਲ ਲੋਕਾਂ ਨੂੰ 65 ਨਹੀਂ ਕਰਨਾ, 60 ਨਹੀਂ ਕਰਨਾ, 55 ਦੀ ਦੇਣੀ ਆ।
55,000 ਦੀ ਬਾਈ ਕਹਿੰਦਾ ਦੇ ਦੇਣੀ ਆਪਾਂ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਜਿੱਦਣ ਤਿਆਰ ਹੋ ਜਾਂਦੀ ਆ, ਅਮਰੀਕਾ ਨਾਲੋਂ ਵੱਡਾ ਲੇਵਾ ਤਿਆਰ ਕਰਕੇ ਸੂਣਾ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ। 14-15 ਕਿਲੋ ਦੁੱਧ ਵਾਲੀ ਵਹਿੜ ਵਾਲਾ ਲੇਵਾ ਤਾਂ ਕਰਮ ਵਾਲੀ ਹੁਣ ਤਿਆਰ ਕਰੀ ਫਿਰਦੀ ਆ। ਦਿਨ ਹਜੇ 5-7 ਇਹਨੇ ਲੈ ਜਾਣੇ ਆ। ਹਵਾਨਾ ਸਾਰਾ ਬਰੀਕ ਬਰੀਕ ਵੇਂਜ ਨਾਲ ਭਰਿਆ ਪਿਆ।
ਨਿੱਕੀ ਗੋਡੇ ਕੁ ਜਿੱਡੀ ਜਰਸੀ ਨਹੀਂ, ਚੰਗੇ ਕੱਦ ਕਾਠ ਵਾਲੀ ਜਰਸੀ ਆ, ਮੂੰਹ ਮੱਥੇ ਦੀ ਵੀ ਸੋਹਣੀ ਆ। ਨਿੱਕਾ ਜਿਹਾ ਮੁੱਲ 55 ਦੀ ਦੇ ਦੇਣੀ ਆ। ਤੇ 18-19 ਕਿਲੋ ਦੁੱਧ ਵਾਲੀ ਮੱਝ ਕਿੰਨੇ ਦੀ ਆਉਣੀ, ਤੇ ਮੱਝ ਵਰਗਾ ਦੁੱਧ ਹੋਣਾ, ਤੇ ਫੰਡਰ ਮੱਝ ਵਾਲਾ ਮੁੱਲ ਆ 55,000। 2 ਨੰਬਰ ਤੇ ਆ ਜੱਗੇ।
2 ਨੰਬਰ ਇਹ ਦੂਜੇ ਸੂਏ ਓਰੀਜਨਲ ਸੂਣੀ ਆ। ਦੁੱਧ ਉਹ ਕਹਿੰਦੇ 15-16 ਕਿਲੋ ਸਾਡਾ ਚੋਇਆ ਵਾ।
ਠੀਕ ਹੈ।
ਇਹ 9 ਦਿਨਾਂ ਦੀ ਕੱਚੀ ਹੈ ਜੀ।
ਉਹ 7 ਦੀ ਹੈ, 9 ਦੀ?
ਹਾਂ, ਜਿੰਨੇ ਡੇਢ ਦਾ ਕੋਈ ਮਗਰੋਂ ਆਪਾਂ ਨੂੰ ਦਿਨ ਦੱਸਦਾ, ਓਨੇ ਆਪਾਂ ਗਾਂਹ ਦੱਸਦੇ ਆ, ਜਿੰਨਾ ਦੁੱਧ ਅਗਲਾ ਦੱਸਦਾ ਓਨੇ ਆਪਾਂ ਦੱਸਦੇ ਆ।
ਕਿੰਨੇ ਦੀ?
ਇਹ 52,000 ਦੇ ਦਾਂਗੇ।
ਇਹ ਦੁੱਧ ਕਿੰਨਾ ਪਿਆ ਜੂ?
15-16 ਕਿਲੋ ਚੋਇਆ ਬਾਈ ਪਹਿਲੇ ਸੂਏ।
15-16 ਕਿਲੋ ਬਾਈ ਕਹਿੰਦਾ ਜੀ ਤੋਂ ਲਈ, ਉਹ ਕਹਿੰਦੇ ਪਹਿਲੇ ਸੂਏ ਚ ਹੋਇਆ।
ਇਹ 9 ਦਿਨਾਂ ਦੀ ਕੱਚੀ ਹੈ।
ਜਿੰਨਾ ਅਗਲਾ ਦੁੱਧ ਦੱਸਦਾ ਜਾਂ ਜਿੰਨੇ ਦਿਨ ਅਗਲਾ ਦੱਸਦਾ, ਬਾਈ ਕਹਿੰਦਾ ਆਪਾਂ ਓਨੇ ਆਪਾਂ ਦੱਸਦੇ ਆ। ਇਹਦੇ 9 ਦਿਨ ਪਏ ਆ। ਇਹ 7 ਦਿਨੀ ਵੀ ਸੂ ਸਕਦੀ ਆ ਤੇ 9 ਦਿਨੀ ਵੀ ਸੂ ਸਕਦੀ ਆ। ਗੱਭਣ ਪਸ਼ੂ ਆ, ਤੁਹਾਨੂੰ ਪਤਾ ਹੀ ਆ, ਦਿਹਾੜੀ ਡੰਗ ਜਾਨਵਰ ਪਹਿਲਾਂ ਵੀ ਸੂ ਸਕਦਾ, ਕਿਉਂਕਿ ਸਿਆਲਾਂ 'ਚ ਤਾਂ ਪਸ਼ੂ ਦਿਨ ਉੱਪਰ ਲੈ ਜਾਂਦਾ, ਕਿਉਂਕਿ ਪਸ਼ੂ ਸੌਖਾ ਰਹਿੰਦਾ, ਬੇਆਰਾਮ ਨਹੀਂ ਹੁੰਦਾ। ਗਰਮੀ 'ਚ ਤਾਂ ਤੁਹਾਨੂੰ ਪਤਾ ਹੀ ਆ, ਪਸ਼ੂ ਬਾਹਲੇ ਦਿਨ ਉੱਤੇ ਨਹੀਂ ਲੈਂਦਾ। ਗਰਮੀ 'ਚ ਤਾਂ ਆਪਾਂ ਵੀ ਪਰੇਸ਼ਾਨੀ ਮੰਨਦੇ ਆ, ਪਸ਼ੂਆਂ ਨੇ ਤਾਂ ਮੰਨਣੀ ਮੰਨਣੀ ਆ, ਕਿਉਂਕਿ ਆਪਾਂ ਤਾਂ ਏਸੀ ਥੱਲੇ ਵੀ ਸੌਂ ਜਾਂਦੇ ਆ ਜਾਂ ਬਹਿ ਜਾਂਦੇ ਆ ਏਸੀ ਵਾਲੇ ਕਮਰੇ 'ਚ, ਕੂਲਰ ਚੱਲਦਾ ਹੁੰਦਾ, ਉਹ ਵੀ ਠੰਡੀ ਹਵਾ ਸੱਟਦਾ, ਤੇ ਇਹਨਾਂ ਦੇ ਕਿਹੜਾ ਕੂਲਰ ਚੱਲਣੇ ਆ, ਪੱਖਾ ਚੱਲਦਾ ਇੱਕ, ਉਹ ਵੀ ਸਣ 70 ਮੌਕੇ ਦਾ ਹੁੰਦਾ, 25 11 ਵਾਂਗੂ ਹੌਲੀ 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 ਗੇੜਾ ਆਉਂਦਾ, ਤੇ ਉਹਨਾਂ ਥੱਲੇ ਖੜੀਆਂ ਹੁੰਦੀਆਂ ਕਰਮ ਵਾਲੀਆਂ, ਤੇ ਫੇਰ ਵੀ ਮੌਜ ਨਾਲ ਖੜੀਆਂ ਰਹੀਆਂ। ਸੋਹਣੇ ਆ, ਹੱਥ ਦੀ ਚੁਆਈ ਵਾਲੇ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਕ੍ਰਾਸ ਅੰਗ ਆ, ਮੱਝਾਂ ਵਰਗਾ ਦੁੱਧ ਹੋਊ। 15-16 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਦੇ ਦੇਣੀ ਆ 52 ਦੀ ਕਿ 53 ਦੀ?
52 ਦੀ। ਉਹ ਤਾਂ 55 ਮੰਗਦਾ ਤਾਂ ਵੀ ਵੇਖ ਜਾਣੀ ਆ, ਪਰ ਆਪਣੇ ਮੁੱਲ ਜਮਾਂ ਜਾਇਜ਼ ਹੁੰਦੇ ਆ।
52 ਦੀ। ਠੀਕ ਆ। ਬਾਈ ਕਹਿੰਦਾ ਮੰਗ ਲਾ ਭਾਵੇਂ 55 ਵਿਕ ਤਾਂ ਵੀ ਜਾਣੀ ਆ, ਪਰ ਆਪਾਂ 52 ਦੀ ਦੇ ਦੇਣੀ ਆ। 3 ਨੰਬਰ ਤੇ ਆ ਜਾਗੇ।
3 ਨੰਬਰ ਬਾਈ ਵੈੜ ਤੋਕੜ ਮੰਨਣੀ ਤੋਕੜ ਮੰਨ ਲਵੇ, ਸੱਜਰ ਮੰਨਣੀ ਸੱਜਰ ਮੰਨ ਲਵੇ, ਸਾਰੀ ਇਹ 2 ਮਹੀਨਿਆਂ ਦੀ ਸੂਈ ਵੀ ਆ।
ਠੀਕ ਹੈ।
ਬੱਚਾ ਵੱਛਾ ਸੀ, ਉਹ ਮਰ ਗਿਆ। ਦੁੱਧ ਜਿਹੜਾ ਚੋ ਲੈਣਾ ਆਪਾਂ ਝੱਗ ਵਾਲਾ ਦਾ 12 ਕਿਲੋ ਆ, ਜਿਵੇਂ ਝੱਗ ਲੋਕ ਬਣਾ ਕੇ ਬਾਲਟੀ ਫੈਲਾ ਕੇ ਦੇ ਦਿੰਦੇ ਆ, ਜਿਹੜਾ ਸਹੀ ਚੋਣਾ 10 ਕਿਲੋ ਆ।
ਹਾਂ, ਕਿੰਨੇ ਦੀ? ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ, ਨਿੱਕਾ ਜਿਹਾ
ਯਾਰ ਆਪਾਂ ਇਹ 26,000 ਦੀ ਵੈੜ ਦੇ ਦਾਂਗੇ ਆਪਾਂ ਯਾਰ।
ਕੱਢ ਬਾਹਰ ਨੂੰ। 26,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ ਆਪਾਂ। ਜਿਹੜਾ ਝਾਗਾ ਵਿਖਾਵਿਆ ਵਾਲਾ ਤਾਂ ਦੁੱਧ 12 ਕਿਲੋ ਹੀ ਲੱਗੂ ਵੇਖਣ ਨੂੰ, ਤੇ ਜੇ ਕੰਡੇ ਤੇ ਜੋਖੋਗੇ 10 ਕਿਲੋ ਦੁੱਧ ਕੰਡੇ ਵਾਲਾ, 26,000 ਦੀ ਦੇ ਦੇਣੀ ਆ। 2 ਮਹੀਨਿਆਂ ਦੀ ਸੂਈ ਆ, ਬੱਚਾ ਇਹਦੇ ਮਗਰ ਵੱਛਾ ਸੀ, ਤੇ 10-12 ਕਿਲੋ ਦੁੱਧ ਵਾਲੀ 25-26 ਹਜ਼ਾਰ ਦੀ ਕਿਸੇ ਨੇ ਨਹੀਂ ਦੇਣੀ। ਭਾਵੇਂ 50 ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, 25-26 ਹਜ਼ਾਰ ਦੀ ਕੋਈ ਨਹੀਂ ਦਿੰਦਾ 10-12 ਕਿਲੋ ਦੁੱਧ ਵਾਲੀ। ਮੋਟੇ ਮੋਟੇ ਥਣ ਆ। ਵੀਡੀਓ ਬਣਾ ਰਹੇ ਆ 10:30 ਵਜੇ ਸ਼ਾਮ ਦੀ, ਚਵਾਈ 'ਚ ਸਾਰਾ ਦਿਨ ਪਿਆ, ਇਹੀ ਕਿਤੇ ਵੀਡੀਓ ਬਣਦੀ ਆਥਣੇ 5-6 ਵਜੇ ਚਵਾਈ ਦੇ ਟਾਈਮ ਆ।
ਸ਼ਾਮ ਨੂੰ ਤਾਂ ਬਈ ਇੱਥੇ ਬਣੀ ਹੁੰਦੀ ਆ ਇਹ।
ਹਾਂ ਸਹੀ ਹੈ, ਤਾਂ ਹੀ ਟਾਈਮ ਦੱਸਿਆ ਆਪਾਂ।
ਹਾਂ, ਸ਼ਾਮ ਨੂੰ ਇੱਥੇ ਬਣੀ ਹੁੰਦੀ, ਦੁੱਧ 10 ਕਿਲੋ 10 ਹੀ ਕਹੂੰਗਾ ਮੈਂ, ਜੇ ਝੱਗ ਵਾਲਾ ਲੈਣਾ ਫਿਰ 11।
ਹਾਂ ਠੀਕ ਹੈ।
ਬਾਕੀ ਹੀਟ 'ਚ ਵੀ ਆ, ਪੂਛ ਤੇ ਤਾਰਾਂ ਵੀ ਲੱਗੀਆਂ ਹੋਈਆਂ।
ਲਓ ਜੀ, ਆਹ ਵੇਖ ਸਕਦੇ ਹੋ ਤੁਸੀਂ, ਜਾਲੇ ਜੇ ਲਾਈ ਫਿਰਦੀ ਹੈ।
ਹਾਂ,
ਜੇ ਕਿਸੇ ਨੇ ਟੀਕਾ ਭਰਾਉਣਾ ਤਾਂ ਅਗਲਾ ਟੀਕਾ ਭਰਾ ਲੇ।
ਭਰਾਲੇ
26,000 ਦੀ ਦੇ ਦੇਣੀ ਆ। ਬਿਲਕੁਲ ਸਸਤੇ ਮੁੱਲ ਦੀਆਂ। ਇੱਕ ਸੋਹਣੀ ਚੰਗੇ ਦੁੱਧ ਵਾਲੀ ਜਰਸੀ, 17, 18, 19 ਬਾਈ 10 ਦਾ ਦੁੱਧ ਪਿਆ ਜੂ। ਇੱਕ ਨੰਬਰ, ਮੁੱਲ ਭਾਵੇਂ 65 ਕਰਾ ਲਓ, 55 ਦੀ ਦੇ ਦੇਣੀ ਆ। 2 ਨੰਬਰ, 15 16 ਕਿਲੋ ਪਿਆ ਜੂ, 52 ਦੀ ਦੇ ਦੇਣੀ ਆ। 3 ਨੰਬਰ, 10 ਕਿਲੋ ਦੁੱਧ ਕੰਡੇ ਵਾਲਾ, 26,000 ਦੀ ਦੇ ਦੇਣੀ ਆ। ਬਿਲਕੁਲ ਸਸਤੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।